ਇੱਥੇ ਅੱਜ ਕਿੰਨੇ ਜਿਹੜੇ ਅ, ਲੋਕ ਇੱਥੇ ਜਿਹੜੇ ਪਹੁੰਚੇ ਨੇ ਤੇ ਉਹਨਾਂ ਨੂੰ ਕੀ ਕੀ ਮਦਦ ਜਿਹੜੀ ਦਿੱਤੀ ਜਾ ਰਹੀ ਹੈ?
ਅੱਜ ਜਿੰਨੇ ਵੀ ਅਸੀਂ ਕਾਲਿੰਗ ਕੀਤੀ, ਉਹਦੇ ਇੱਕ ਸੌ ਪੰਜ ਲੋਕ ਇੰਟਰਸਟਿਡ ਆ ਰਹੇ ਨੇ, ਜਿਹੜੇ ਮਤਲਬ ਕਾਲਿੰਗ ਤਾਂ ਬਹੁਤ ਸੀਗੀ, ਪਰ ਇੱਕ ਸੌ ਪੰਜ ਲੋਕ ਆਣਗੇ ਅੱਜ।
ਜੀ। ਕਿਵੇਂ ਜਿਹੜੇ ਇਹਨਾਂ ਦੀ ਜਿਹੜੀ ਆ ਅ, ਜਿਹੜੀ ਪਹਿਚਾਣ ਹੋਈ ਕਿ ਇਹਨਾਂ ਨੂੰ ਜ਼ਰੂਰਤ ਆ ਜਿਹੜੀ ਸਰਟੀਫਿਕੇਟ ਦੀ ਜਾਂ ਇਹਨਾਂ ਨੂੰ ਜਿਹੜਾ ਲੋੜ ਆ ਇਸ ਮ- ਮੰਗ ਦੀ?
ਡਾਟਾ ਤੁਹਾਨੂੰ ਗਵਰਨਮੈਂਟ ਤੋਂ ਹੀ ਮਿਲਿਆ, ਇਹ ਆਲਰੇਡੀ ਰਜਿਸਟਰਡ ਡਿਸੇਬਲ ਹੈ, ਪਰ ਇਹ ਇੰਨੇ ਵਿਚਾਰੇ ਅੱਕ ਚੁੱਕੇ, ਉਹਨਾਂ ਨੂੰ ਪਤਾ ਨਹੀਂ ਕਿ ਉਹਨਾਂ ਨੂੰ ਪੈਨਸ਼ਨ ਮਿਲ ਸਕਦੀ ਹੈ, ਸਰਟੀਫਿਕੇਟ ਨਾਲ ਕੀ ਸੁਵਿਧਾਏਂ ਮਿਲ ਸਕਦੀਆਂ।
ਜੀ।
ਤਾਂ ਅਸੀਂ ਉਹਨਾਂ ਨੂੰ ਕਾਲ ਕੀਤੀ ਹੈ, ਉਹਨਾਂ ਨੂੰ ਦੱਸਿਆ ਕਿ ਜੇ ਤੁਸੀਂ ਸਰਟੀਫਿਕੇਟ ਬਣਾਓਗੇ ਤੁਹਾਨੂੰ ਪੈਨਸ਼ਨ ਮਿਲੂਗੀ, ਟਰੈਵਲ ਕੰਸੈਸ਼ਨ ਮਿਲੂਗਾ। ਤਾਂ ਅਸੀਂ ਉਹਨਾਂ ਨੂੰ ਇਨਫੋਰਮ ਕੀਤਾ। ਇਹ ਡਾਟਾ ਆਲਰੇਡੀ ਗਵਰਨਮੈਂਟ ਕੋਲ ਹੈ। ਪ- ਪਿਛਲੀ ਵਾਰ ਮੋਹਾਲੀ ਲਗਾਇਆ, ਇਹ ਡੇਰਾਬੱਸੀ ਵਾਲੇ ਹੋ ਗਏ, ਕਿਉਂਕਿ ਅਲੱਗ-ਅਲੱਗ ਡਿਸਟ੍ਰਿਕਟ ਡਿਸਟ੍ਰਿਕਟ ਚਾਹੇ ਮੋਹਾਲੀ ਹੈ ਪਰ ਅਲੱਗ ਹਸਪੀਟਲ ਪੈਂਦਾ ਇਹਨਾਂ ਨੂੰ, ਤੇ ਡੇਰਾਬੱਸੀ ਵਾਲੇ ਹੋ ਗਏ।
ਹਾਂਜੀ।
ਫਿਰ ਅਸੀਂ ਖਰੜ ਵੀ ਲਗਾਵਾਂਗੇ ਤੇ ਇਦਾਂ ਅਸੀਂ ਅੰਮ੍ਰਿਤਸਰ, ਜਲੰਧਰ, ਹੋਰ ਪ- ਪੰਜਾਬ ਦੇ ਹੋਰ ਏਰੀਆ ਵੀ ਕਵਰ ਕਰਾਂਗੇ।
ਤਰ੍ਹਾਂ ਦੇ ਜਿਹੜਾ ਨੂੰ ਅਵੇਅਰਨੈਸ ਦੀ ਬੜੀ ਜਿਹੜੀ ਆ ਕਮੀ ਹੈ। ਸੰਸਥਾ ਵੱਲੋਂ ਸਮੇਂ-ਸਮੇਂ ਤੇ ਕੈਂਪ ਲਾਇਆ ਜਾ ਰਿਹਾ। ਅੱਜ ਇੱਥੇ ਖੁਦ ਅ, ਜਿਹੜੇ ਸੰਸਥਾ ਦੇ ਡਾਇਰੈਕਟਰ ਨੇ ਮੈਮ ਹਰਲੀਨ ਕੌਰ, ਉਹ ਵੀ ਪਹੁੰਚੇ ਨੇ। ਕੀ ਕਹਿਣਾ ਚਾਹੋਗੇ?
ਤੇ ਅੱਜ ਜਿਹੜਾ ਕੈਂਪ ਹੈ, ਉਹਦੇ ਵਿੱਚ ਸਾਡੇ ortho specialist, eye specialist, E N T specialist ਤੇ ਆਪਣੇ ਪੀਡੀਆਟ੍ਰਿਕਸ ਦੇ ਸਪੈਸ਼ਲਿਸਟ ਜਿਹੜੇ ਬੱਚਿਆਂ ਦੇ ਆ, ਸਾਰਿਆਂ ਦੇ ਸਰਟੀਫਿਕੇਟ ਬਣ ਰਹੇ ਤੇ ਸਾਨੂੰ ਅਨੁਮਾਨ ਹੈਗਾ ਕਿ ਤਕਰੀਬਨ ਸੌ ਦੇ ਕਰੀਬ ਸਰਟੀਫਿਕੇਟ ਅੱਜ ਬਣ ਜਾਣਗੇ।
ਕੀ ਕੀ ਫੈਸਿਲਿਟੀ ਹੁੰਦੀ ਆ ਸਰਕਾਰ ਵੱਲੋਂ? ਬਹੁਤ ਸਾਰੀਆਂ ਸਰਕਾਰਾਂ ਯੋਜਨਾਵਾਂ ਚੱਲ ਰਹੀਆਂ, ਨਹੀਂ ਪਤਾ ਹੁੰਦਾ। ਪੈਨਸ਼ਨ ਮਿਲਦੀ ਆ ਤੇ ਹੋਰ ਕੀ ਕੀ ਜਿਹੜੀ ਆ ਇਹਨਾਂ ਨੂੰ ਜਿਹੜੀ ਆ ਅ, ਜਿਹੜੀ ਆ ਸਰਕਾਰ ਦੀਆਂ ਯੋਜਨਾਵਾਂ ਜਿਹੜਾ ਨੂੰ ਬੈਨੀਫਿਟ ਮਿਲਦਾ?
ਹੂੰ ਇੱਕ ਸਰਕਾਰ ਦੀ ਵੀ ਆਰਗੇਨਾਈਜੇਸ਼ਨਸ ਹੈ ਤੇ ਨਾਲ ਜਿਹੜੀ ਐਨਜੀਓਜ਼ ਹੁੰਦੀ ਹੈ, ਜਿਵੇਂ ਅੱਜ ਐਕਟ ਹਿਊਮਨ ਵੱਲੋਂ ਲਾਇਆ ਜਾ ਰਿਹਾ ਹੈ। ਕਾਫੀ ਇਹੋ ਜਿਹੀ ਆਰਗੇਨਾਈਜੇਸ਼ਨਸ ਹੈ ਜਿਹੜੇ ਨਾਲ ਜਿਵੇਂ ਅੱਸੀ ਪਰਸੈਂਟ ਤੋਂ ਵੱਧ ਜੇ ਡਿਸੇਬਿਲਟੀ ਹੈਗੀ ਹੈ ਤੇ ਉਹਨਾਂ ਨੂੰ ਮੋਟਰਾਈਜ਼ ਜਿਹੜੀ ਆਪਣੀ ਵਹੀਕਲ ਹੁੰਦੀ ਹੈ, ਉਹ ਵੀ ਪ੍ਰੋਵਾਈਡ ਫ੍ਰੀ ਆਫ ਕਾਸਟ ਕਰਾਇਆ ਜਾਂਦਾ ਹੈ।
ਕੀ ਕੀ ਮਦਦ ਆ ਜਿਹੜੀ ਇਹਨਾਂ ਨੂੰ ਮਿਲਦੀ ਹੈ ਇਸ ਤੋਂ ਬਾਅਦ? ਅ, ਕੋਈ ਹੈਲਪ ਹੁੰਦੀ ਆ? ਕਿਉਂਕਿ ਪੈਨਸ਼ਨ ਜਿਹੜੀ ਸਰਕਾਰ ਵੱਲੋਂ ਪਹਿਲੇ ਪੰਦਰਾਂ ਸੌ ਰੁਪਏ ਤੇ, ਹੋਰ ਕੀ ਕੀ ਹੈਲਪ ਹੁੰਦੀ ਹੈ?
ਹੋਰ ਇਸ ਤੋਂ ਇਲਾਵਾ ਇਹਨਾਂ ਨੂੰ ਟੈਕਸ ਵਿੱਚ ਵੀ ਛੂਟ ਹੈ, ਰੇਲਵੇ ਕੰਸੈਸ਼ਨ ਹੋ ਗਿਆ, ਰੇਲਵੇ ਦਾ ਵੀ, ਤੇ ਟੋਲ ਟੈਕਸ ਵਗੈਰਾ ਜਿਸ ਤਰ੍ਹਾਂ ਹੁੰਦੇ ਆ, ਇਹ ਵੀ ਕਈਆਂ ਨੂੰ ਫ੍ਰੀ ਹੁੰਦੇ ਆ ਵਿੱਚ।
ਵੱਡੀ ਗੱਲ ਹੈ, ਮੈਮ ਖੁਦ ਇੱਥੇ ਆਏ ਨੇ ਹਰਲੀਨ ਕੌਰ, ਉਹਨਾਂ ਨੇ ਵੀ ਨਾਲ ਅਵੇਅਰਨੈਸ ਕੀਤਾ ਕਾਫੀ ਜ਼ਿਆਦਾ, ਮਤਲਬ ਆਪ ਭੱਜ ਨੱਠ ਕਰਦੇ ਨੇ, ਕੋਸ਼ਿਸ਼ਾਂ ਕਰਦੇ ਨੇ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਲਾਭ ਮਿਲ ਸਕੇ।
ਹਾਂਜੀ ਹਾਂ, ਬਹੁਤ ਵੱਡੀ ਗੱਲ ਹੈ। ਦੇਖੋ, ਮੈਡਮ ਆਪ ਆਏ ਆ, ਬਹੁਤ ਮੈਡਮ ਆ ਕੇ ਆਪ ਨਾਲੇ ਇੱਥੇ ਆ ਕੇ ਵੀ ਉਹਨਾਂ ਨੂੰ ਇਹ ਹੋ ਰਿਹਾ ਕਿ ਪੇਸ਼ੈਂਟ ਨੂੰ ਦਿੱਕਤ ਨਾ ਹੋਏ, ਮੈਂ ਬਾਹਰ ਖੜੀ ਹੋ ਜਾਂਦੀ ਹਾਂ। ਬਹੁਤ ਨਹੀਂ, ਮੈਡਮ ਦਾ ਵੀ ਕਾਫੀ ਉਹ ਹੈ। ਹਾਂਜੀ।
ਅ, ਪਿਛਲੇ ਲੰਬੇ ਸਮੇਂ ਤੋਂ ਸਮਾਜ ਸੇਵੀ ਕਾਰਿਆਂ 'ਚ ਲੱਗੀ ਐਕਟ ਹਿਊਮਨ ਸੰਸਥਾ ਵੱਲੋਂ ਅੱਜ ਡੇਰਾਬੱਸੀ 'ਚ ਵਿਸ਼ੇਸ਼ ਇੱਕ ਕੈਂਪ ਲਗਾਇਆ ਗਿਆ। ਅ, ਸਾਡੇ ਨਾਲ ਸੰਸਥਾ ਦੇ ਐਨਜੀਓ ਨੇ ਮੈਡਮ ਹਰਲੀਨ ਕੌਰ। ਮੈਮ, ਅੱਜ ਡੇਰਾਬੱਸੀ ਪਹੁੰਚੇ ਹੋ, ਪਹਿਲਾਂ ਮੋਹਾਲੀ ਜ਼ਿਲ੍ਹੇ 'ਚ ਜਿਹੜਾ ਸਿਵਲ ਹਸਪਤਾਲ ਲਗਾਇਆ ਸੀ ਕੈਂਪ, ਅੱਜ ਡੇਰਾਬੱਸੀ ਪਹੁੰਚੇ ਹੋ। ਇੱਥੇ ਅੱਜ ਕਿੰਨੇ ਜਿਹੜੇ ਅ, ਲੋਕ ਇੱਥੇ ਜਿਹੜੇ ਪਹੁੰਚੇ ਨੇ ਤੇ ਉਹਨਾਂ ਨੂੰ ਕੀ ਕੀ ਮਦਦ ਜਿਹੜੀ ਦਿੱਤੀ ਜਾ ਰਹੀ ਹੈ?
ਅੱਜ ਜਿੰਨੇ ਵੀ ਅਸੀਂ ਕਾਲਿੰਗ ਕੀਤੀ, ਉਹਦੇ ਇੱਕ ਸੌ ਪੰਜ ਲੋਕ ਇੰਟਰਸਟਿਡ ਆ ਰਹੇ ਨੇ, ਜਿਹੜੇ ਮਤਲਬ ਕਾਲਿੰਗ ਤਾਂ ਬਹੁਤ ਸੀਗੀ, ਪਰ ਇੱਕ ਸੌ ਪੰਜ ਲੋਕ ਆਣਗੇ ਅੱਜ।
ਜੀ।
ਤਾਂ ਉਹਨਾਂ ਨੂੰ ਅਸੀਂ ਇਹ ਸਰਟੀਫਿਕੇਟ ਦੇਣ ਦੀ ਕੋਸ਼ਿਸ਼ ਹੈ ਸਾਡੀ ਕਿ ਅੱਜ ਚੈੱਕਅਪ ਹੋ ਕੇ ਇੱਥੇ ਸਰਟੀਫਿਕੇਟ ਸਾਰੇ ਮਿਲ ਜਾਣ। ਜ਼ਿਆਦਾ ਤੋਂ ਜ਼ਿਆਦਾ ਥੋੜ੍ਹਾ ਮੋਹਾਲੀ ਚੈੱਕਅਪ ਹੋਊਗਾ, ਅਦਰਵਾਈਜ਼ ਸਾਰਾ ਕੁਝ ਇੱਥੇ ਹੀ ਹੋ ਜਾਊਗਾ।
ਓਕੇ ਮੈਮ, ਇੱਥੇ ਔਰ ਉੱਥੇ ਨੂੰ ਫਰਕ ਲੱਗਿਆ ਤੁਹਾਨੂੰ? ਕਿਉਂਕਿ ਉੱਥੇ ਜਾਂ ਲੋਕ ਤੁਹਾਨੂੰ ਲੱਗਦਾ ਕਿ ਉੱਥੇ ਨਹੀਂ ਹਸਪਤਾਲ ਪਹੁੰਚ ਸਕੇ ਸੀਗੇ, ਇੱਥੇ ਥੋੜ੍ਹਾ ਲੋਕਾਂ ਨੂੰ ਈਜੀ ਥੋੜ੍ਹਾ ਜਿਹਾ ਹੋ ਗਿਆ?
ਨਹੀਂ, ਮੋਹਾਲੀ ਐਵੇਂ ਲੱਗਿਆ ਸੀਗਾ ਕਿ ਉੱਥੇ ਕਿਉਂਕਿ ਵੱਡਾ ਹਸਪੀਟਲ ਹੈ, ਉੱਥੇ ਸਾਰਾ ਕੁਝ ਹੈਗਾ, ਉਹਦੇ ਨਾਲ ਦੀ ਨਾਲ ਹੋ ਜਾਂਦਾ ਸੀ। ਇੱਥੇ ਦੇ ਲੋਕ ਜ਼ਿਆਦਾ ਪਰੇਸ਼ਾਨ ਹੈ, ਇਹਨਾਂ ਨੂੰ ਜ਼ਿਆਦਾ ਲੋੜ ਹੈਗੀ ਹੈ।
ਮੈਮ, ਇਹਨਾਂ ਦੀ ਐਂਟਰੀ ਹੋਈ ਸੀਗੀ ਸਾਰਿਆਂ ਦੀ ਜਾਂ ਇਹਨਾਂ ਦੀ ਹੈਲਪ ਕੀਤੀ ਸੀ ਕਿਵੇਂ? ਜਿਹੜੇ ਇਹਨਾਂ ਦੀ ਜਿਹੜੀ ਆ ਅ, ਜਿਹੜੀ ਪਹਿਚਾਣ ਹੋਈ ਕਿ ਇਹਨਾਂ ਨੂੰ ਜ਼ਰੂਰਤ ਆ ਜਿਹੜੀ ਸਰਟੀਫਿਕੇਟ ਦੀ ਜਾਂ ਇਹਨਾਂ ਨੂੰ ਜਿਹੜਾ ਲੋੜ ਆ ਇਸ ਮ- ਮੰਗ ਦੀ, ਤੇ ਇਹਨਾਂ ਨੇ ਆਪ ਆਨਲਾਈਨ ਕੀਤਾ ਸੀ ਜਾਂ ਤੁਸੀਂ ਮਦਦ ਕੀਤੀ ਹੈ ਸੰਸਥਾ ਨੇ?
ਐਕਚੁਅਲੀ ਇਹ ਡਾਟਾ ਸਾਨੂੰ ਗਵਰਨਮੈਂਟ ਤੋਂ ਹੀ ਮਿਲਿਆ, ਇਹ ਆਲਰੇਡੀ ਰਜਿਸਟਰਡ ਡਿਸੇਬਲ ਹੈ, ਪਰ ਇਹ ਇੰਨੇ ਵਿਚਾਰੇ ਅੱਕ ਚੁੱਕੇ, ਉਹਨਾਂ ਨੂੰ ਪਤਾ ਨਹੀਂ ਕਿ ਉਹਨਾਂ ਨੂੰ ਪੈਨਸ਼ਨ ਮਿਲ ਸਕਦੀ ਹੈ, ਸਰਟੀਫਿਕੇਟ ਨਾਲ ਕੀ ਸੁਵਿਧਾਏਂ ਮਿਲ ਸਕਦੀਆਂ।
ਜੀ।
ਤਾਂ ਅਸੀਂ ਉਹਨਾਂ ਨੂੰ ਕਾਲ ਕੀਤੀ, ਉਹਨਾਂ ਨੂੰ ਦੱਸਿਆ ਕਿ ਜੇ ਤੁਸੀਂ ਸਰਟੀਫਿਕੇਟ ਬਣਾਓਗੇ ਤੁਹਾਨੂੰ ਪੈਨਸ਼ਨ ਮਿਲੂਗੀ, ਟਰੈਵਲ ਕੰਸੈਸ਼ਨ ਮਿਲੂਗਾ, ਤਾਂ ਅਸੀਂ ਇਹਨਾਂ ਨੂੰ ਇਨਫੋਰਮ ਕੀਤਾ। ਇਹ ਡਾਟਾ ਆਲਰੇਡੀ ਗਵਰਨਮੈਂਟ ਕੋਲ ਹੈਗਾ।
ਮੈਮ, ਇਹ ਇੰਨੀ ਕੁ ਸੰਖਿਆ ਇਹ ਇਹ ਮੋਹਾਲੀ ਜ਼ਿਲ੍ਹੇ ਦੀ ਆ, ਇਸ ਤੋਂ ਬਾਅਦ ਪੂਰੇ ਪੰਜਾਬ ਜ਼ਿਲ੍ਹੇ ਦੀ ਵੀ ਜਿਹੜੀ ਆ ਪੂਰੀ ਉਹ ਕੀਤੀ ਜਾ ਰਹੀ?
ਹਾਂਜੀ ਹਾਂਜੀ, ਜਿਵੇਂ ਪ- ਪਿਛਲੀ ਵਾਰ ਮੋਹਾਲੀ ਲਗਾਇਆ, ਇਹ ਡੇਰਾਬੱਸੀ ਵਾਲੇ ਹੋ ਗਏ, ਕਿਉਂਕਿ ਅਲੱਗ-ਅਲੱਗ ਡਿਸਟ੍ਰਿਕਟ ਡਿਸਟ੍ਰਿਕਟ ਚਾਹੇ ਮੋਹਾਲੀ ਹੈ ਪਰ ਅਲੱਗ ਹਸਪੀਟਲ ਪੈਂਦਾ ਇਹਨਾਂ ਨੂੰ, ਤੇ ਡੇਰਾਬੱਸੀ ਵਾਲੇ ਹੋ ਗਏ, ਫਿਰ ਅਸੀਂ ਖਰੜ ਵੀ ਲਗਾਵਾਂਗੇ ਤੇ ਇੱਦਾਂ ਅਸੀਂ ਅੰਮ੍ਰਿਤਸਰ, ਜਲੰਧਰ, ਹੋਰ ਪ- ਪੰਜਾਬ ਦੇ ਹੋਰ ਏਰੀਆ ਵੀ ਕਵਰ ਕਰਾਂਗੇ।
ਹਾਂਜੀ, ਮਤਲਬ ਕਰ ਲਿਆ ਤੁਸੀਂ ਇਹ ਵੀ ਉੱਥੇ?
ਅੰਮ੍ਰਿਤਸਰ ਸਟਾਰਟ ਕਰ ਦਾਂਗੇ ਅਪ੍ਰੈਲ 'ਚ।
ਓਕੇ ਜੀ।
ਹਾਂਜੀ ਹਾਂਜੀ।
ਮੈਮ, ਤੁਸੀਂ ਬੜੇ ਲੰਬੇ ਸਮੇਂ ਤੋਂ ਲੱਗੇ ਹੋ ਇਸ- ਇਸ ਕਾਰਜ ਦੇ ਵਿੱਚ। ਮੈਂ ਤੁਹਾਡੀ ਜਿਹੜੀ ਅ, ਲੋਕਾਂ 'ਚ ਅਵੇਅਰਨੈਸ ਜਿਹੜੀ ਆ ਕੰਪੇਨ ਦੇਖੀ ਆ, ਬੜੀ ਇੱਕ ਟੀਮ ਆ ਲੋਕਾਂ ਨੂੰ ਜਿਹੜਾ ਅਵੇਅਰ ਕਰ ਰਹੀ ਆ। ਤੁਹਾਨੂੰ ਕੀ ਲੱਗਦਾ ਉਹ ਕੈਂਪ ਨੇ ਜਿਹੜੇ ਹੁਣ ਤੁਹਾਨੂੰ ਜਿਹੜੇ ਪਿੰਡ ਪੱਧਰ ਤੇ ਵੀ ਲੱਗ- ਲਾਉਣੇ ਜ਼ਰੂਰੀ ਹੋ ਗਏ?
ਪਿੰਡ ਪੱਧਰ 'ਤੇ ਲਾਉਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਡਿਸਟ੍ਰਿਕਟ ਵਾਈਜ਼ ਸਾਰੇ ਸਿਵਲ ਹਸਪੀਟਲ ਹੁੰਦੇ ਹੀ ਆ ਆਲਰੇਡੀ ਸਾਰਿਆਂ ਨੂੰ ਅਸਾਈਨ। ਜਿਵੇਂ ਲੁਧਿਆਣਾ 'ਚ ਲਗਾਉਂਦੇ ਤਾਂ ਜਗਰਾਉਂ ਤੇ ਮੋਗੇ 'ਤੇ ਵੀ ਆ ਜਾਂਦੇ ਆ, ਉਹੀ ਉਸ ਸਿਵਲ ਹਸਪੀਟਲ 'ਚ ਹੀ ਆਉਣਾ ਪੈਂਦਾ ਹੈਗਾ, ਤੇ ਉਹ 'ਚ ਪਿੰਡ ਵੀ ਕਵਰ ਹੋ ਹੀ ਜਾਂਦੇ ਆ।
ਅੱਛਾ, ਤੁਸੀਂ ਕਾਉਂਸਲਿੰਗ ਕਰਦੇ ਹੋ, ਤੁਹਾਨੂੰ ਲੱਗਦਾ ਜਿਹੜੇ ਸਾਈਬਰ ਜਿਹੜੇ ਫਰਾਡ ਦੇ ਕੇਸ ਹੁੰਦੇ ਨੇ, ਲੋਕਾਂ 'ਚ ਕਿੰਨੀ ਕੁ ਕਮੀ ਆ? ਕਿਉਂਕਿ ਜ਼ਿਆਦਾਤਰ ਜਿਹੜੇ ਲੋਕ ਨੇ ਪੜ੍ਹੇ ਲਿਖੇ ਜਿਹੜੇ ਇਸ ਫਰਾਡ ਦੇ ਵਿੱਚ ਫਸਦੇ।
ਜਿਵੇਂ ਸਾਈਬਰ ਸਿਕਿਉਰਿਟੀ ਤੁਸੀਂ ਗੱਲ ਕੀਤੀ, ਅਸੀਂ ਬਹੁਤ ਸਾ- ਅ, ਮਹੀਨਿਆਂ ਤੋਂ ਲਗਾ ਰਹੇ ਹਾਂ ਸਾਈਬਰ ਸਿਕਿਉਰਿਟੀ ਦੇ ਕੈਂਪ, ਅੱਗੇ ਵੀ ਲਗਾ ਰਹੇ ਹਾਂ ਸਕੂਲ ਕਾਲਜਸ 'ਚ, ਤੇ ਪੜ੍ਹੇ ਲਿਖੇ ਲੋਕਾਂ ਨੂੰ ਜ਼ਿਆਦਾ ਅਵੇਅਰ ਕਰਨ ਦੀ ਲੋੜ ਹੈਗੀ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਹੁੰਦਾ, ਉਹਨਾਂ ਨੂੰ ਲੱਗਦਾ ਸਾਨੂੰ ਸਾਰਾ ਕੁਝ ਪਤਾ ਹੈ ਤੇ ਉਸ ਚੱਕਰ 'ਚ ਹੀ ਰਹਿ ਜਾਂਦੇ ਆ ਤੇ ਫਰਾਡ ਹੋ ਜਾਂਦੇ। ਬੱਚਿਆਂ ਨੂੰ ਜ਼ਿਆਦਾ ਅਵੇਅਰ ਕਰ ਰਹੇ ਹਾਂ ਕਿਉਂਕਿ ਯੂਥ ਹੈ, ਯੂਥ ਅਵੇਅਰ ਹੋਊਗੀ ਤਾਂ ਆਪਣੇ ਪੇਰੈਂਟ ਤੋਂ ਕਰੂਗੀ, ਤਾਂ ਉਹ ਅਸੀਂ ਕੈਂਪ ਅੱਗੇ ਲਗਾ ਰਹੇ ਹਾਂ।
ਡਿਸੇਬਿਲਟੀ ਪਰਸਨ ਵੱਲੋਂ ਅੱਜ ਜਿਸ ਤਰ੍ਹਾਂ ਐਕਟ ਹਿਊਮਨ ਵੱਲੋਂ ਕੈਂਪ ਲਗਾਇਆ ਗਿਆ, ਲਗਾਤਾਰ ਜਿਹੜੀਆਂ ਉਹਨਾਂ ਦੀਆਂ ਕੋਸ਼ਿਸ਼ਾਂ ਨੇ ਕਿ ਡਿਸੇਬਿਲਟੀ ਪਰਸਨ ਹੈ ਜਿਹੜਾ ਉਹਨਾਂ ਦੀ ਜਿਹੜੀ ਆ ਜ਼ਿਆਦਾ ਤੋਂ ਜ਼ਿਆਦਾ ਮਦਦ ਕੀਤੀ ਜਾਵੇ। ਸਾਡੇ ਨਾਲ ਯੂ ਡੀ ਆਈ ਦੇ ਜਿਹੜੇ ਚੇਅਰਮੈਨ ਨੇ ਅਸ਼ੀਸ਼ ਡਾਕਟਰ ਅਸ਼ੀਸ਼ ਗਰਗ ਜੀ। ਗਰਗ ਸਾਹਿਬ, ਵੱਡੀ ਜਿਹੜਾ ਕੋਸ਼ਿਸ਼ਾਂ ਨੇ, ਕਿਉਂਕਿ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਜਿਹਨਾਂ ਨੂੰ ਅਵੇਅਰਨੈਸ ਦੀ ਬੜੀ ਜਿਹੜੀ ਆ ਕਮੀ ਆ। ਸੰਸਥਾ ਵੱਲੋਂ ਸਮੇਂ-ਸਮੇਂ ਤੇ ਕੈਂਪ ਲਾਇਆ ਜਾ ਰਿਹਾ। ਅੱਜ ਇੱਥੇ ਖੁਦ ਜਿਹੜੇ ਸੰਸਥਾ ਦੇ ਡਾਇਰੈਕਟਰ ਨੇ ਮੈਮ ਹਰਲੀਨ ਕੌਰ, ਉਹ ਵੀ ਪਹੁੰਚੇ ਨੇ। ਕੀ ਕਹਿਣਾ ਚਾਹੋਗੇ, ਕਿੰਨੀ ਕੁ ਤੁਹਾਨੂੰ ਲੱਗਦਾ ਕਿ ਇਸ ਸੰਸਥਾ ਦੀਆਂ ਕੋਸ਼ਿਸ਼ਾਂ ਜਿਹੜੇ ਜਿਹੜੀਆਂ ਸਫਲ ਨੇ?
ਦੇਖੋ, ਡਿਸੇਬਿਲਿਟੀ ਇੱਕ ਸਰਕਾਰ ਦਾ ਇਹੋ ਜਿਹਾ ਪ੍ਰੋਜੈਕਟ ਹੈਗਾ ਕਿ ਜਿਹੜਾ ਬੜਾ ਯੂਸਫੁਲ ਹੈ, ਇੱਕ ਜਿਹਦਾ ਸਰਟੀਫਿਕੇਟ ਬਣ ਰਿਹਾ ਉਹਦੇ ਵਾਸਤੇ ਵੀ। ਰੀਜ਼ਨ ਕੀ ਹੈ ਕਿ ਉਹ ਪਹਿਲੇ ਹੀ ਡਿਸੇਬਲ ਹੈ, ਉਹਨੇ ਘਰੋਂ ਆਉਣਾ ਹੈ, ਉਹਨੂੰ ਇਹ ਫੈਸਿਲਿਟੀ ਸਰਕਾਰ ਵੱਲੋਂ ਜਿਹੜੀ ਦਿੱਤੀ ਜਾ ਰਹੀ ਹੈ। ਤੇ ਸਾਡੇ ਵੱਲੋਂ ਹਮੇਸ਼ਾ ਹੀ ਇਹ ਇੰਸਟੀਚਿਊਟ ਵੱਲੋਂ ਕੋਸ਼ਿਸ਼ ਹੁੰਦੀ ਹੈ ਕਿ ਜਿੰਨਾ ਪਹਿਲਾਂ ਹੁੰਦਾ ਸੀ ਕਿ ਜਿਵੇਂ ਦਿਨ ਫਿਕਸ ਰੱਖੇ ਹੋਏ ਸੀ, ਹੁਣ ਹੈ ਕਿ ਜਦ ਮਰਜ਼ੀ ਉਹ ਆ ਕੇ ਆਪਣਾ ਡਿਸੇਬਿਲਿਟੀ ਬਣਾ ਸਕਦੇ ਆ। ਹੁਣ ਤਾਂ ਈਵਨ ਕਈ ਆਰਗੇਨਾਈਜੇਸ਼ਨਸ ਵੱਲੋਂ ਅੱਸੀ ਪਰਸੈਂਟ ਤੋਂ ਜੇ ਜ਼ਿਆਦਾ ਹੈਗਾ ਤੇ ਮੋਟਰਾਈਜ਼ ਵਹੀਕਲਸ ਵੀ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਾਉਂਦੇ ਨੇ। ਤੇ ਅੱਜ ਜਿਹੜਾ ਕੈਂਪ ਹੈ, ਉਹਦੇ ਵਿੱਚ ਸਾਡੇ ortho specialist, eye specialist, E N T specialist ਤੇ ਆਪਣੇ ਪੀਡੀਆਟ੍ਰਿਕਸ ਦੇ ਸਪੈਸ਼ਲਿਸਟ ਜਿਹੜੇ ਬੱਚਿਆਂ ਦੇ ਆ, ਸਾਰਿਆਂ ਦੇ ਸਰਟੀਫਿਕੇਟ ਬਣ ਰਹੇ ਤੇ ਸਾਨੂੰ ਅਨੁਮਾਨ ਹੈਗਾ ਕਿ ਤਕਰੀਬਨ ਸੌ ਦੇ ਕਰੀਬ ਸਰਟੀਫਿਕੇਟ ਅੱਜ ਬਣ ਜਾਣਗੇ।
ਸਰ, ਇਹਨਾਂ ਨੂੰ ਵੱਡੀ ਜਿਹੜੀ ਤੁਸੀਂ ਦੱਸਿਆ ਸਰਟੀਫਿਕੇਟ ਬਣਨ ਲਈ, ਕਿਉਂਕਿ ਸਾਂਝ ਕੇਂਦਰ ਜਾਂਦੇ ਨੇ, ਉੱਥੇ ਉਹਨਾਂ ਨੂੰ ਸ਼ਾਇਦ ਬੜੀ ਅਵੇਅਰਨੈਸ ਦੀ ਕਾਫੀ ਜ਼ਿਆਦਾ ਘਾਟ ਹੁੰਦੀ ਆ, ਫੋਨ ਕਰਨੇ, ਸਮੇਂ ਤੇ ਬੁਲਾਉਣਾ, ਕਿਉਂਕਿ ਰਸ਼ ਵੀ ਬਹੁਤ ਹੁੰਦਾ ਕਿਉਂਕਿ ਇੱਥੇ ਪੇਸ਼ੈਂਟ ਦਾ, ਕਿਉਂਕਿ ਉਹਨਾਂ ਨੇ ਆਮ ਤੌਰ ਤੇ ਮੁਲਾਕਾਤ ਕਰਨੀ। ਜਦੋਂ ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਵਿਸ਼ੇਸ਼ ਕੈਂਪ ਲੱਗਦੇ ਨੇ, ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਮਦਦ ਹੁੰਦੀ ਆ?
ਦੇਖੋ, ਇਹਦੇ ਵਿੱਚ ਡੈਫੀਨੇਟਲੀ ਮਦਦ ਹੁੰਦੀ ਹੈ, ਕਿਉਂਕਿ ਜਿਹੜਾ ਤਾਂ ਪੜ੍ਹਿਆ ਲਿਖਿਆ ਬੰਦਾ ਹੈ, ਇਹਦੀ ਤਾਂ ਅੱਜ ਕੱਲ੍ਹ ਵੈਸੇ ਡਿਸੇਬਿਲਿਟੀ ਦੀ ਆਨਲਾਈਨ ਸਾਈਟ ਹੈ, ਪਰ ਉਹ ਸਾਡੇ ਵਰਗਾ ਬੰਦਾ ਤਾਂ ਕਰ ਲੈਂਦਾ, ਪਰ ਜਿਹੜਾ ਵਿਚਾਰਾ ਪੇਂਡੂ ਬੰਦਾ ਹੈ, ਉਹਨੂੰ ਉਸ ਸਾਈਟ ਬਾਰੇ ਨਹੀਂ ਪਤਾ, ਉਹਨੂੰ ਉਸ ਅਸਿਸਟੈਂਸ ਦੀ ਸਾਡੀ ਲੋੜ ਪੈਂਦੀ ਪੈਂਦੀ ਹੈ। ਤੇ ਉਹਦੇ ਵਾਸਤੇ ਸਾਡੇ ਰਾਜਵੀਰ ਮੈਡਮ ਹੈ ਜਿਹੜਾ ਇਹ ਕੰਮ ਬੜਾ ਤਹਿ ਦਿਲੀ ਨਾਲ, ਬੜਾ ਅੱਛੇ ਤਰੀਕੇ ਨਾਲ ਕਰ ਰਹੇ ਆ, ਕਿਉਂਕਿ ਇੱਕ ਅਨਪੜ੍ਹ ਬੰਦੇ ਨੂੰ ਯੂ ਡੀ ਆਈ ਡੀ site ਦਾ ਨਹੀਂ ਪਤਾ, ਉਹਨੂੰ ਅਸੀਂ ਭਰ ਕੇ ਗਾਈਡ ਕਰ ਦਿੰਦੇ ਹਾਂ ਤੇ ਨਾਲ ਦੀ ਨਾਲ ਸਰਟੀਫਿਕੇਟ ਇਸ਼ੂ ਹੋ ਜਾਂਦਾ।
ਅੱਛਾ ਸਰ, ਇਹਨਾਂ ਨੂੰ ਕੀ ਕੀ ਫੈਸਿਲਿਟੀ ਹੁੰਦੀ ਆ ਸਰਕਾਰ ਵੱਲੋਂ? ਬਹੁਤ ਸਾਰੀਆਂ ਸਰਕਾਰਾਂ ਯੋਜਨਾਵਾਂ ਚੱਲ ਰਹੀਆਂ, ਨਹੀਂ ਪਤਾ ਹੁੰਦਾ। ਪੈਨਸ਼ਨ ਮਿਲਦੀ ਆ ਤੇ ਹੋਰ ਕੀ ਕੀ ਜਿਹੜੀ ਆ ਇਹਨਾਂ ਨੂੰ ਜਿਹੜੀ ਆ ਅ, ਜਿਹੜੀ ਆ ਸਰਕਾਰ ਦੀਆਂ ਯੋਜਨਾਵਾਂ ਨੇ ਜਿਹਨਾਂ ਨੂੰ ਬੈਨੀਫਿਟ ਮਿਲਦਾ?
ਹੂੰ ਇੱਕ ਸਰਕਾਰ ਦੀ ਵੀ ਆਰਗੇਨਾਈਜੇਸ਼ਨਸ ਹੈ ਤੇ ਨਾਲ ਜਿਹੜੀ ਐਨ ਜੀ ਓਜ਼ ਹੁੰਦੀ ਹੈ, ਜਿਵੇਂ ਅੱਜ ਐਕਟ ਹਿਊਮਨ ਵੱਲੋਂ ਲਾਇਆ ਜਾ ਰਿਹਾ ਹੈ, ਕਾਫੀ ਇਹੋ ਜਿਹੀ ਆਰਗੇਨਾਈਜੇਸ਼ਨਸ ਹੈ ਜਿਹੜੇ ਨਾਲ ਜਿਵੇਂ ਅੱਸੀ ਪਰਸੈਂਟ ਤੋਂ ਵੱਧ ਜੇ ਡਿਸੇਬਿਲਿਟੀ ਹੈਗੀ ਹੈ ਤੇ ਉਹਨਾਂ ਨੂੰ ਮੋਟਰਾਈਜ਼ ਜਿਹੜੀ ਆਪਣੀ ਵਹੀਕਲ ਹੁੰਦੀ ਹੈ, ਉਹ ਵੀ ਪ੍ਰੋਵਾਈਡ ਫ੍ਰੀ ਆਫ ਕਾਸਟ ਕਰਾਇਆ ਜਾਂਦਾ ਹੈ। ਤੇ ਕੁਝ ਹੋਰ ਵੀ ਬੜੇ ਪੈਰਾਮੀਟਰਸ ਹੈ, ਜਿਵੇਂ ਬੱਚਿਆਂ ਨੂੰ ਅਸੀਂ ਕੈਲੀਪਰਸ ਦੇਣੇ, ਹੋਰ ਦੇਣੇ, ਉਹ ਸਾਰਾ free of cost Government of India ਵੱਲੋਂ ਹੈਗਾ।
ਰਾਜਵੀਰ ਮੈਮ, ਅੱਜ ਜਿਹੜਾ ਐਕਟ ਹਿਊਮਨ ਸੰਸਥਾ ਵੱਲੋਂ ਕੈਂਪ ਲਗਾਇਆ ਗਿਆ ਸੀ, ਕਿਸ ਤਰ੍ਹਾਂ ਦੀ ਜਿਹੜੀ ਮਦਦ ਕੀਤੀ ਜਾ ਰਹੀ ਹੈ ਤੇ ਕਿੰਨੇ ਲੋਕਾਂ ਦੇ ਜਿਹੜੇ ਅੱਜ ਸਰਟੀਫਿਕੇਟ ਜਿਹੜੇ ਹੋ ਚੁੱਕੇ ਨੇ?
ਹਾਂਜੀ। ਅੱਜ ਸਰ ਸੌ ਤੋਂ ਵੀ ਵੱਧ ਮਤਲਬ ਲੋਕਾਂ ਨੂੰ ਕਾਲਸ ਹੋਈਆਂ ਇਹਨਾਂ ਵੱਲੋਂ, ਤੇ ਬਾਕੀ ਜਿਵੇਂ ਪੈਂਡਿੰਗ ਪੈਂਡੈਂਸੀ ਆ ਸਾਡੀ, ਬਹੁਤ ਪੈਂਡਿੰਗ ਐਪਲੀਕੇਸ਼ਨਸ ਪਈਆਂ ਹੋਈਆਂ, ਜਿਹੜੇ ਆਂਦੇ ਨਹੀਂ ਹੈ ਉਹਨਾਂ ਨੂੰ ਕਾਲ ਕਰ ਕਰਕੇ ਬੁਲਾਇਆ ਗਿਆ। ਤੇ
ਇਹਦੇ ਵਿੱਚ ਤੁਹਾਨੂੰ ਸੰਸਥਾ ਦਾ ਕਿੰਨਾ ਕੁ, ਐਨਜੀਓ ਦੇ ਕਿੰਨੀ ਕੁ ਜਿਹੜੀ ਹੈ ਹੈਲਪ ਲੱਗਦੀ ਹੈ, ਕਿਉਂਕਿ ਉਹਨਾਂ ਵੱਲੋਂ ਬਕਾਇਦਾ ਜਿਹੜੀ ਆ ਕਾਲ ਕੀਤੀ ਜਾਂਦੀ ਆ ਜਾਂ ਉਹਨਾਂ ਰਜਿਸਟ੍ਰੇਸ਼ਨ ਦੇ ਵਿੱਚ ਮਦਦ ਕੀਤੀ ਜਾਂਦੀ ਆ ਤੇ ਇੱਥੇ ਆ ਕੇ ਫੇਰ ਜਿਹੜੀ ਹੈਲਪ ਕੀਤੀ ਜਾਂਦੀ ਹੈ?
ਉਨ ਵੈਸੇ ਉਹਨਾਂ ਨੇ ਕਾਲਸ ਵੀ ਕੀਤੀਆਂ। ਦੇਖੋ, ਇੰਨੇ ਦਿਨ ਤੋਂ ਬਹੁਤ ਜ਼ਿਆਦਾ ਹੈਡੇਕ ਲੈ ਰਹੇ ਆ ਉਹ, ਤੇ ਬਹੁਤ ਵੈਸੇ ਬਹੁਤ ਵੱਡਾ ਉਪਰਾਲਾ ਇਹਨਾਂ ਦਾ। ਤੇ ਕਿਉਂਕਿ ਦੇਖੋ, ਅਸੀਂ ਤਾਂ ਡੇਲੀ ਸਾਡੇ ਕੋਲ ਜਿੰਨੇ ਪੇਸ਼ੈਂਟ ਆ ਰਹੇ ਆ, ਆਪਾਂ ਅਟੈਂਡ ਕਰੀ ਜਾਈਦੇ ਆ, ਤੇ ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਵੀ ਆਪਾਂ ਇੱਕ ਇੱਕ ਨੂੰ ਕਾਲ ਕਰੀਏ ਤੇ ਬੁਲਾਈਏ। ਤੇ ਚਲੋ ਇਹਨਾਂ ਵੱਲੋਂ ਬਹੁਤ ਵੱਡਾ ਉਹ ਹੈ, ਦੇਖੋ ਸਾਡੀ ਕਾਫੀ ਪੈਂਡੈਂਸੀ ਪਈ ਸੀ, ਇਹਦੇ ਨਾਲ ਕਾਫੀ ਕਲੀਅਰ ਹੋ ਜਾਏਗੀ।
ਮੈਮ, ਇਹਨਾਂ 'ਚ ਕੀ ਕੀ ਮਦਦ ਆ ਜਿਹੜੀ ਇਹਨਾਂ ਨੂੰ ਮਿਲਦੀ ਹੈ ਇਸ ਤੋਂ ਬਾਅਦ?
ਤੇ
ਅ, ਕੋਈ ਹੈਲਪ ਹੁੰਦੀ ਆ? ਕਿਉਂਕਿ ਪੈਨਸ਼ਨ ਜਿਹੜੀ ਸਰਕਾਰ ਵੱਲੋਂ ਪਹਿਲੇ ਪੰਦਰਾਂ ਸੌ ਰੁਪਏ ਤੇ, ਹੋਰ ਕੀ ਕੀ ਹੈਲਪ ਹੁੰਦੀ ਹੈ?
ਹੋਰ ਇਸ ਤੋਂ ਇਲਾਵਾ ਇਹਨਾਂ ਨੂੰ ਟੈਕਸ ਵਿੱਚ ਵੀ ਛੂਟ ਹੈ। ਕਾਫੀ ਫੈਸਿਲਿਟੀਜ਼ ਜੋ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ, ਜਿਸ ਤਰ੍ਹਾਂ ਰੇਲਵੇ ਕੰਸੈਸ਼ਨ ਹੋ ਗਿਆ, ਰੇਲਵੇ ਦਾ ਵੀ, ਤੇ ਟੋਲ ਟੈਕਸ ਵਗੈਰਾ ਜਿਸ ਤਰ੍ਹਾਂ ਹੁੰਦੇ ਆ, ਇਹ ਵੀ ਕਈਆਂ ਨੂੰ ਫ੍ਰੀ ਹੁੰਦੇ ਆ ਵਿੱਚ। ਹਾਂਜੀ, ਤੇ ਕਾਫੀ ਹੈਗੇ।
ਤੇ ਇਹ ਇਹਨਾਂ ਨੂੰ ਬਸ ਇੱਥੋਂ ਇਸ ਤੋਂ ਬਾਅਦ ਇੱਥੇ ਕੀ ਅੱਜ ਕਿਹੜਾ ਸਰਟੀਫਿਕੇਟ ਦੇਣ ਤੋਂ ਬਾਅਦ ਇਹ ਘਰ ਚਲੇ ਜਾਂਦੇ ਨੇ, ਉਸ ਤੋਂ ਬਾਅਦ ਆਪਣੇ ਆਪ ਹੋ ਜਾਂਦਾ ਕੰਮ?
ਉਸ ਤੋਂ ਬਾਅਦ ਜਿਸ ਤਰ੍ਹਾਂ ਆਪਾਂ ਤਾਂ ਇਹਨਾਂ ਨੂੰ ਅੱਗੇ ਗਾਈਡ ਕਰ ਦਈਦਾ ਵੀ ਅੱਜ ਤੁਹਾਡਾ ਸਰਟੀਫਿਕੇਟ ਬਣ ਗਿਆ, ਹੁਣ ਤੁਸੀਂ ਸੁਵਿਧਾ ਕੇਂਦਰ ਜਾਣਾ ਔਰ ਆਪਣੀ ਪੈਨਸ਼ਨ ਅਪਲਾਈ ਕਰਨੀ ਹੈ। ਤੇ ਹਾਂ, ਬਾਕੀ ਫੈਸ ਜੋ ਫੈਸਿਲਿਟੀਜ਼ ਹੈ ਉਹ ਉਹ ਆਪਣੇ ਆਪ ਇਹਨਾਂ ਨੂੰ ਜਿਵੇਂ ਜਿਵੇਂ ਪਤਾ ਲੱਗਦੀਆਂ ਉਵੇਂ ਉਵੇਂ ਆਪਣਾ ਇਹ ਹੈ ਵੀ ਜਿਸ ਤਰ੍ਹਾਂ ਜੇ ਜੇ ਕੋਈ ਅੱਸੀ ਪਰਸੈਂਟ ਤੋਂ ਉੱਪਰ ਹੈ, ਜਿਨ੍ਹਾਂ ਦੀ ਬਿਲਕੁਲ ਇੱਕ ਲੱਤ ਕੱਟੀ ਹੋਈ ਹੈ ਜਾਂ ਕੋਈ ਚੱਲ ਨਹੀਂ ਸਕਦਾ, ਉਹਨਾਂ ਨੂੰ ਅਸੀਂ ਜਿਸ ਤਰ੍ਹਾਂ ਚੇਅਰ ਹੋ ਗਈ ਜਾਂ ਚਾਰਜਿੰਗ ਬਾਈਕਸ ਜਿਹੜੀਆਂ ਚੱਲ ਰਹੀਆਂ ਅੱਜ ਕੱਲ੍ਹ, ਉਹ ਵੀ ਦਵਾਉਂਦੇ ਹਾਂ।
ਅੱਛਾ ਮੈਮ, ਵੱਡੀ ਗੱਲ ਹੈ, ਮੈਮ ਖੁਦ ਇੱਥੇ ਆਏ ਨੇ ਹਰਲੀਨ ਕੌਰ, ਉਹਨਾਂ ਨੇ ਵੀ ਨਾਲ ਅਵੇਅਰਨੈਸ ਕੀਤਾ ਕਾਫੀ ਜ਼ਿਆਦਾ, ਮਤਲਬ ਆਪ ਭੱਜ ਨੱਠ ਕਰਦੇ ਨੇ, ਕੋਸ਼ਿਸ਼ਾਂ ਕਰਦੇ ਨੇ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਲਾਭ ਮਿਲ ਸਕੇ।
ਹਾਂਜੀ ਹਾਂ, ਬਹੁਤ ਵੱਡੀ ਗੱਲ ਹੈ। ਦੇਖੋ ਮੈਡਮ ਆਪ ਆਏ ਆ, ਬਹੁਤ ਮੈਡਮ ਆ ਕੇ ਆਪ ਨਾਲੇ ਇੱਥੇ ਆ ਕੇ ਵੀ ਉਹਨਾਂ ਨੂੰ ਇਹ ਹੋ ਰਿਹਾ ਕਿ ਪੇਸ਼ੈਂਟ ਨੂੰ ਦਿੱਕਤ ਨਾ ਹੋਏ, ਮੈਂ ਬਾਹਰ ਖੜੀ ਹੋ ਜਾਂਦੀ ਹਾਂ ਬਹੁਤ। ਨਹੀਂ, ਮੈਡਮ ਦਾ ਵੀ ਕਾਫੀ ਉਹ ਹੈ। ਹਾਂਜੀ।
ਮੈਮ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਐਕਟ ਹਿਊਮਨ ਸੰਸਥਾ ਵੱਲੋਂ ਜਿਹੜਾ ਇੱਥੇ ਵਿਸ਼ੇਸ਼ ਕੈਂਪ ਲਗਾਇਆ ਗਿਆ, ਅ, ਜਿਹੜੇ ਡਿਸੇਬਿਲਟੀ ਪਰਸਨ ਨੇ ਉਹਨਾਂ ਦੀ ਜਿਹੜੀ ਆ ਹੈਲਪ ਕਰਨੀ ਜਾਂ ਉਹਨਾਂ ਨੂੰ ਜਿਹੜੇ ਸਰਟੀਫਿਕੇਟ ਦੇਣੇ, ਉਹਨਾਂ 'ਚ ਮਦਦ ਕਰਨੀ, ਕੀ ਕਹਿਣਾ ਚਾਹੋਗੇ?
ਹਾਂਜੀ। ਹਾਂਜੀ, ਅੱਜ ਸਾਡੇ ਇੱਥੇ ਐਕਟ ਹਿਊਮਨ ਵਾਲ ਐਨ ਜੀ ਓ ਨੇ ਸਾਡੇ ਕੈਂਪ ਲਗਾਇਆ ਹੈਗਾ। ਸਾਡੇ ਅੱਜ ਮਤਲਬ ਕਿ ਸਾਨੂੰ ਕੱਲ੍ਹ ਇਨਫੋਰਮੇਸ਼ਨ ਆ ਗਈ ਸੀ ਅਤੇ ਮੈਂ ਆਪ ਬਹੁਤ ਐਕਟਿਵਲੀ ਹੈ ਨਾ ਇਹ ਸੇਵਾ ਕਰਦੀ ਹਾਂ, ਮੈਂ ਬੋਦਰ ਕਰਦੀ ਹਾਂ ਅਤੇ ਸਾਡੇ ਸਰ ਬਹੁਤ ਮਤਲਬ ਧਿਆਨ ਦਿੰਦੇ ਆ, ਜੋ ਸਾਡੇ ਨੋਡਲ ਆਫਿਸਰ ਹੈ ਡਾਕਟਰ ਆਸ਼ੀਸ਼ ਅਤੇ ਰਾਜਵੀਰ ਮੈਮ ਬਹੁਤ ਸੀਰੀਅਸਲੀ ਮਤਲਬ ਇਸ ਚੀਜ਼ ਨੂੰ ਲੈਂਦੇ ਆ। ਅਤੇ ਮੈਂ ਆਪ ਵੀ, ਕਿਉਂਕਿ ਹਰ ਬਜ਼ੁਰਗ ਨੂੰ ਮੈਂ ਤੁਰਦੇ ਫਿਰਦੇ ਵੀ ਦੇਖਦੀ ਹਾਂ, ਮੈਂ ਲੈ ਕੇ ਆਉਂਦੀ ਹਾਂ, ਅਪਰੋਚ ਕਰਦੀ ਹਾਂ ਅਤੇ ਆਪਣੇ ਹੈਲਪਰਸ ਨੂੰ ਵੀ ਬੋਲਿਆ ਕਿ ਜਿੱਥੇ ਵੀ ਤੁਹਾਨੂੰ ਇਹੋ ਜਿਹਾ ਕੋਈ ਵੀ ਕੰਪਰੋਮਾਈਜ਼ ਪੇਸ਼ੈਂਟ ਮਿਲੇ ਜਾਂ ਸਪੈਸ਼ਲ ਪੇਸ਼ੈਂਟ ਹੈ ਚਾਹੇ ਕਿਡ ਹੈ, ਮੈਂ ਆਪ ਬੋਦਰ ਕਰਕੇ ਲੈ ਕੇ ਆਉਣਾ ਹੈ ਕਿ ਪੂਰੀ ਕੇਅਰ ਹੋਏ ਉਹਨਾਂ ਨੂੰ। ਮੈਂ ਸਪੈਸ਼ਲ ਮਤਲਬ ਕੇਅਰ ਕਰਵਾਉਂਦੀ ਹਾਂ ਐਜ਼ ਏ ਨਰਸਿੰਗ ਆਫਿਸਰ ਅਤੇ ਮੇਰੇ ਆਪਣੇ ਸਟਾਫ ਨੂੰ ਵੀ, ਜੋ ਇੰਡੋਰ 'ਚ ਵੀ ਦਾਖਲ ਹੁੰਦੇ ਆ ਪੇਸ਼ੈਂਟ, ਉਹਨਾਂ ਨੂੰ ਵੀ ਮੈਂ ਕਾਫੀ ਕੰਸਰਨ ਰੱਖਦੀ ਹਾਂ ਕਿ ਮੈਂ ਸਪੈਸ਼ਲ ਕੇਅਰ ਹੋਵੇ, ਮੇਰੇ ਪੇਸ਼ੈਂਟ ਹੈਪੀ ਹੋਣ। ਅਤੇ ਬਾਕੀ ਰਾਜਵੀਰ ਮੈਮ ਬਹੁਤ ਬੋਦਰ ਕਰਦੇ ਆ ਅਤੇ ਸਾਡੇ ਨਾਲ ਕਾਫੀ ਐਨ ਜੀ ਓਜ਼ ਜੁੜੇ ਹੋਏ ਆ, ਅਸੀਂ ਵੀਲ ਚੇਅਰਸ ਪ੍ਰੋਵਾਈਡ ਕਰਵਾਉਂਦੇ ਹਾਂ।
ਜੀ
ਹਾਂ, ਅਤੇ ਸਾਡੇ ਪੇਸ਼ੈਂਟ ਬਜ਼ੁਰਗ ਕਾਫੀ ਹੈਪੀ ਆ ਵਿਦ ਆਵਰ ਸਰਵਿਸਿਜ਼।
ਮੈਮ, ਤੁਹਾਨੂੰ ਲੱਗਦਾ ਥੋੜੀ ਅਵੇਅਰਨੈਸ ਦੀ ਕਮੀ ਹੈਗੀ ਹੈ ਇਹਦੇ ਇਹਦੇ ਵਿੱਚ? ਕੋਈ ਲੋਕਾਂ ਨੂੰ ਨਹੀਂ ਪਤਾ ਲੱਗਦਾ ਕਿ ਕਿੱਥੋਂ ਕੀ ਹੋਣਾ?
ਹਾਂ, ਜਿਹੜੀਆਂ ਪਾਲਿਸੀਜ਼ ਆਉਂਦੀਆਂ ਉਹਨਾਂ 'ਚ ਤਾਂ ਮਤਲਬ ਲੋਕਾਂ ਨੂੰ ਨਹੀਂ ਪਤਾ ਚੱਲਦਾ ਹੈ, ਪਰ ਸਾਡੇ ਰਾਜਵੀਰ ਮੈਮ ਐਕਸਪਲੇਨ ਕਰਦੇ ਰਹਿੰਦੇ। ਮੈਂ ਬਾਰ-ਬਾਰ ਰਾਊਂਡ ਕਰਦੀ ਹਾਂ ਹੈ ਨਾ ਰੂਮ ਨੰਬਰ ਟਵੈਲਵ ਦਾ, ਅਤੇ ਅਸੀਂ ਸਾਰਾ ਕੁਛ ਅਵੇਅਰਨੈਸ ਦਿੰਦੇ ਹਾਂ। ਅਤੇ ਸਾਡੇ ਨਾਲ ਇੱਕ ਹੋਰ ਵੀ ਜਿਹੜੇ ਸਰ ਆਉਂਦੇ ਹੈਗੇ, ਜੁੜੇ ਹੋਏ ਆ, ਉਹ ਬ- ਕਾਫੀ ਵੀਲ ਚੇਅਰਸ ਵਗੈਰਾ ਪ੍ਰੋਵਾਈਡ ਕਰਦੇ, ਮੋਟਰ ਬਾਈਕ ਵਗੈਰਾ। ਹਾਂਜੀ ਹਾਂਜੀ।
ਅ, ਬਿਲਕੁਲ, ਤੁਹਾਨੂੰ ਤਸਵੀਰਾਂ ਦਿਖਾਈਆਂ ਨੇ ਮੋਹਾਲੀ ਡੇਰਾਬੱਸੀ ਦੀਆਂ, ਜਿੱਥੇ ਅੱਜ ਡਿਸੇਬਿਲਟੀ ਪਰਸਨ ਨੂੰ ਜਿਹੜੇ ਸਰਟੀਫਿਕੇਟ ਦਿੱਤੇ ਜਾ ਰਹੇ ਨੇ, ਜਿਨ੍ਹਾਂ ਨੂੰ ਬਹੁਤ ਸਾਰੇ ਜਿਹੜੇ ਸਰਟੀਫਿਕੇਟ ਨੇ, ਜਿਨ੍ਹਾਂ ਨੂੰ ਬਹੁਤ ਸਾਰੀ ਜਿਹੜੀ ਆ ਨੌਲੇਜ ਨਹੀਂ ਸੀ ਜਾਂ ਇਹਨਾਂ ਨੂੰ ਜਿਹੜੀਆਂ ਸਰਕਾਰ ਦੀਆਂ ਸਕੀਮਾਂ ਦੇ ਪ੍ਰਤੀ ਜਾਣਕਾਰੀ ਨਹੀਂ ਸੀਗੀ, ਤੇ ਅੱਜ ਜਿਹੜੀ ਸੰਸਥਾ ਵੱਲੋਂ ਇਹਨਾਂ ਦੀ ਜਿਹੜੀ ਮਦਦ ਕੀਤੀ ਗਈ ਆ ਤੇ ਇਹਨਾਂ ਦੀ ਜਿਹੜੀ ਰਜਿਸਟ੍ਰੇਸ਼ਨ ਕਰਾਉਣ ਤੋਂ ਬਾਅਦ ਜਿਹੜਾ ਇਹਨਾਂ ਦੀ ਹੈਲਪ ਕੀਤੀ ਜਾਂਦੀ ਆ, ਅਵੇਅਰਨੈਸ ਕੀਤਾ ਜਾਂਦਾ। ਇਹ ਸਾਡੇ ਨਾਲ ਅ, ਬਾਈ ਜੀ ਨੇ। ਬਾਈ ਜੀ, ਕੀ ਨਾਮ ਦੱਸਿਆ?
नरेश कुमार जी।
ਨਰੇਸ਼ ਕੁਮਾਰ ਜੀ, ਕੀ- ਅ, ਜਿਹੜਾ ਸਰਟੀਫਿਕੇਟ ਮਿਲਿਆ ਇਸ ਦੇ ਨਾਮ ਦੇ ਉੱਤੇ ਰਣਜੀਤ ਕੌਰ ਲਿਖਾ ਹੁਆ ਇਹ ਕੌਣ ਹੈ?
गुड़िया जी, मेरी बेटी है जी।
हैं? गुड़िया है। अच्छा, अ, किस चीज़ के लिए मिला आपको सर्टिफिकेट?
ये जी थोड़े जे ना पढ़ाई में वो थी भी मतलब दवाई दवाई खिला रहे थे।
हम्म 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 कोई पेंशन वगैरह मिलती ਸੀ पहले?
नहीं, अभी ये स्कूल ਚ ਲਾਇਆ ਜੀ, ਤਾਂ ਕਰਕੇ इसका।
हम्म हम्म हम्म, उनको काफ़ी ज़्यादा मतलब ਤੁਹਾਨੂੰ ਇਸਕੀ ਮਦਦ ਹੋਊਗੀ ਆ, ਪਕੜ ਲਓ, ਕਾਫੀ ਜ਼ਿਆਦਾ ਮਦਦ ਹੋਊਗੀ ਕਹਿੰਦੇ ਇਹਦੇ ਵਿੱਚ ਤੁਹਾਨੂੰ ਅ, ਬੱਸ ਸਫ਼ਰ ਦੇ ਵਿੱਚ ਹੋਵੇ, ਪੈਨਸ਼ਨ ਆ ਜਿਹੜੀ ਸਰਕਾਰ ਵੱਲੋਂ ਦਿੱਤੀ ਆ, ਤੁਹਾਨੂੰ ਨੌਲੇਜ ਨਹੀਂ ਸੀ ਇਹਦੇ ਬਾਰੇ ਜਾਂ ਪਤਾ ਨਹੀਂ ਸੀਗਾ?
मान लीजिए हम दिखाई भी है उस टाइम या फिर स्कूल में गए जी, फिर उन्होंने कहा, कहते भी ਨੂੰ ਦਿਖਾਓ।
ਹੂੰ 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 ਹੂੰ
ਫਿਰ ਦਿਖਾਇਆ ਤਾਂ ਉਹ ਕਹਿੰਦੇ ਵੀ ਥੋੜ੍ਹੇ ਉਹ ਆਇਆ ਵੀ ਇਸ ਕਰਕੇ ਸਰਟੀਫਿਕੇਟ ਬਣਾਉਣਾ ਪੜੇਗਾ, ਤਾਂ ਸਕੂਲ 'ਚ ਦਿਖਾਉਣਾ ਪੜੇਗਾ।
ਮਤਲਬ ਅੱਛਾ ਪ੍ਰਯਾਸ ਆ, ਮਤਲਬ ਸੰਸਥਾ ਦਾ ਅੱਛਾ ਪ੍ਰਯਾਸ ਆ। ਮਤਲਬ ਤੁਹਾਨੂੰ ਲੱਗਦਾ ਕੋਸ਼ਿਸ਼ਾਂ ਨੇ, ਕਿਉਂਕਿ ਸੰਸਥਾ ਨੇ ਸਾਰਾ ਜਿਹੜਾ ਅ, ਇੱਥੇ ਇਕੱਠੇ ਕਰਿਆ ਤੁਹਾਨੂੰ ਤੇ ਉਸ ਤੋਂ ਬਾਅਦ ਤੁਹਾਡੀ ਜਿਹੜੀ ਆ ਹੈਲਪ ਕੀਤੀ ਹੈ।
इसके बारे में जी वो आया ना थोड़ा ਜਿਹਾ तो फिर हाँ जी।
ਹੂੰ ਠੀਕ ਆ, ਚਲੋ मतलब मदद तो हो रही है ना, मतलब इससे आपको फायदा तो होगा ना?
हाँ जी, फ़ायदा हो ਗਿਆ ਤਾਂ ਫਿਰ ਦੇਖੋ ਜੀ, ਬੱਚਾ ਅਗਾੜੀ ਪੜ੍ਹ ਸਕਦਾ, ਤਾਂ ਉਸ ਤਰ੍ਹਾਂ ਵੀ ਸੁਵਿਧਾ ਮਿਲ ਸਕਦੀਆਂ, ਤਾਂ ਬਹੁਤ ਕੰਮ ਹੈ।
हम्म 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 कितने साल की है बेटी?
ये जी बारहवां साल लग जाएगा जी।
अच्छा, मतलब आगे इसको म, म- मतलब पढ़ाई में मतलब मदद काफ़ी मिलेगी।
हाँ जी। हाँ जी, तो इस करके देखो भी अगाड़ी क्या बनेंगे तो इसके।
हम्म ਚਲੋ ਠੀਕ ਆ, ਬਹੁਤ ਧੰਨਵਾਦ।
Thank you.
ਬਿਲਕੁਲ, ਐਕਟ ਹਿਊਮਨ ਸੰਸਥਾ ਦੇ ਜਿਹੜੇ ਕੋਸ਼ਿਸ਼ਾਂ ਨੇ, ਜਿਹੜੇ ਇਹ ਅ, ਜਿਹੜਾ ਸਰਟੀਫਿਕੇਟ ਜਿਹੜੇ ਵੰਡੇ ਜਾ ਰਹੇ ਨੇ, ਤਸਵੀਰਾਂ ਦੇ ਵਿੱਚ ਇਹ ਸਾਰੇ ਲੋਕ ਨੇ, ਇਹ ਲਾਈਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਜਿਹੜੇ ਇਹ ਕਿਤੇ ਨਾ ਕਿਤੇ ਇਹ ਪੀੜਤ ਸੀ, ਪਰ ਇਹਨਾਂ ਨੂੰ ਜਿਹੜੀਆਂ ਅ, ਸਰਕਾਰੀ ਯੋਜਨਾਵਾਂ ਦਾ ਜਿਹੜਾ ਅ, ਜਾਣਕਾਰੀ ਨਹੀਂ ਸੀਗੀ। ਕੀ ਨਾਮ ਆ, ਕਿੱਥੋਂ ਆਏ ਹੋ?
ਜਤਿੰਦਰ ਕੁਮਾਰ ਹੈ ਜੀ, ਪਿੰਡ ਜੜੌਤ ਤੋਂ ਆਏ ਹਾਂ ਜੀ।
ਹੂੰ ਤੁਹਾਨੂੰ ਅ, ਕੀ ਪ੍ਰੋਬਲਮ ਤੁਹਾਨੂੰ ਕੀ ਸੀਗੀ?
ਮੇਰਾ ਐਕਸੀਡੈਂਟ ਹੋ ਗਿਆ ਸੀ ਜੀ ਦੋ ਸਾਲ ਪਹਿਲੇ ਜੀ, ਤਿੰਨ ਚਾਰ ਜਗ੍ਹਾ ਤੋਂ ਟੁੱਟ ਗਿਆ ਸੀ ਜੀ।
ਹੂੰ ਅੱਛਾ, ਫਿਰ ਤੁਹਾਨੂੰ ਕ- ਕਿਸੇ ਨੇ ਮਦਦ ਲਈ ਨਹੀਂ ਕਿਹਾ ਜਾਂ ਕੋਈ ਪਿੰਡ ਦੇ ਦੱਸਿਆ ਨਹੀਂ ਵੀ ਸਰਕਾਰ ਦੀਆਂ ਜਿਹੜੀਆਂ ਕੀ ਕੀ ਸਕੀਮਾਂ ਨੇ?
ਨਹੀਂ ਜੀ, ਕੋਈ ਕੋਈ ਸੁਵਿਧਾ ਨਹੀਂ ਦਿੱਤੀ ਜੀ। ਕੋਈ ਸਕੀਮ ਨਹੀਂ ਦੱਸੀ ਜੀ, ਕੋਈ ਸੁਵਿਧਾ ਨਹੀਂ ਦਿੱਤੀ ਜੀ।
ਹੂੰ ਫਿਰ ਇੱਥੋਂ ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ ਸੰਸਥਾ ਨੇ ਵੱਲੋਂ ਐਕਟ ਇੱਕ ਮ- ਹੂੰ
ਇਹ ਨਾ ਮੈਂ ਮੈਂ ਸੁਵਿਧਾ ਕੇਂਦਰ 'ਚ ਗਿਆ ਸੀ, ਉਹਨਾਂ ਨੂੰ ਫਾਰਮ ਇੱਕ ਜਮ੍ਹਾਂ ਕਰਵਾਇਆ ਸੀ ਜੀ, ਅਪਲਾਈ ਕੀਤਾ ਸੀ ਜੀ, ਤਾਂ ਜਾ ਕੇ ਇਹਨਾਂ ਨੇ ਫੋਨ ਕੀਤਾ ਜੀ ਫਿਰ ਵੀ ਆਪਾਂ ਡੇਰਾਬੱਸੀ ਆਵਾਂਗੇ। ਇੱਕ ਡੇਢ ਮਹੀਨੇ ਤੋਂ ਫੋਨ ਕਰ ਰਹੇ ਜੀ ਇਹ ਵੀ ਆਪਾਂ ਆਵਾਂਗੇ ਅਤੇ ਫੋਨ ਕਰ ਦਾਂਗੇ ਜੀ।
ਹੂੰ ਮਤਲਬ ਚੰਗੀ ਕੋਸ਼ਿਸ਼ ਲੱਗਦੀ ਆ ਤੁਹਾਨੂੰ ਸੰਸਥਾ ਦੀ?
ਹਾਂਜੀ ਹਾਂਜੀ, ਬ ਬਹੁਤ ਵਧੀਆ ਸੋ ਕੋਸ਼ਿਸ਼ ਹੈ ਜੀ।
क्या नाम है?
ਓਮ ਪ੍ਰਕਾਸ਼ ਜੀ।
ओम प्रकाश जी, क्या कहना चाहोगे, क्या दिक्कत क्या है?
ਇਹ ਮੇਰੀ ਟੰਗ ਪੋਲੀਓ ਚ ਆਈ ਹੋਈ ਹੈ ਜੀ।
अच्छा
ਹਾਂ ਜੀ, ਮੈਂ ਪਿੰਡ ਜੜੌਤ ਤੋਂ ਆਇਆ ਜੀ।
अच्छा, पता नहीं था कि डिसेबिलिटी को ਜਿਹੜਾ ਸਰਕਾਰ ਕਾਫੀ ਜ਼ਿਆਦਾ ਜਿਹੜੀਆਂ ਸ- ਸ- ਦੇ ਰਹੀ ਹੈ?
ਨਹੀਂ, ਇਹ ਸਾਨੂੰ ਪਤਾ ਨਹੀਂ ਸੀ, ਇਹ ਤਾਂ ਲੜਕੇ ਨੇ ਦੱਸਿਆ ਜੀ, ਤੋਂ ਉਦੋਂ ਆਇਆ ਜੀ।
ਹੂੰ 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 ਅ, ਬਿਲਕੁਲ, ਅ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਾਫੀ ਜ਼ਿਆਦਾ ਵੱਡੀ ਲਾਈਨ ਆ, ਸੌ ਤੋਂ ਜ਼ਿਆਦਾ ਜਿਹੜੇ ਇਹ ਪਰਸਨ ਨੇ ਜਿਨ੍ਹਾਂ ਨੂੰ ਅੱਜ ਸਰਟੀਫਿਕੇਟ ਜਿਹੜੇ ਵਿਤਰਿਤ ਕਰੇ ਗਏ ਨੇ, ਕਿਉਂਕਿ ਇਹਨਾਂ ਨੂੰ ਅਵੇਅਰਨੈਸ ਕੀਤਾ ਗਿਆ ਪਹਿਲਾਂ ਤੇ ਇਹਨਾਂ ਦੀ ਬਕਾਇਦਾ ਰਜਿਸਟ੍ਰੇਸ਼ਨ ਕਰਾਈ ਗਈ ਤੇ ਉਸ ਤੋਂ ਬਾਅਦ ਇਹਨਾਂ ਨੂੰ ਅ, ਜਿਹੜਾ ਪਹਿਲਾਂ ਮੋਹਾਲੀ ਸਿਵਲ ਹਸਪੀਟਲ, ਉਸ ਤੋਂ ਬਾਅਦ ਅ, ਡੇਰਾਬੱਸੀ, ਅੱਜ ਜਿਹੜਾ ਬ- ਵਿਸ਼ੇਸ਼ ਆ ਜਿਹੜਾ ਐਕਟ ਹਿਊਮਨ ਸੰਸਥਾ ਵੱਲੋਂ ਜਿਹੜਾ ਇਹ ਕੈਂਪ ਲਗਾਇਆ ਗਿਆ, ਜਿੱਥੇ ਇਹਨਾਂ ਨੂੰ ਜਿਹੜੇ ਸਰਟੀਫਿਕੇਟ ਜਿਹੜੇ ਵੰਡੇ ਜਾ ਰਹੇ ਨੇ। ਬੜਾ ਬੈਨੀਫਿਟ ਹੋਣਾ, ਕਿਉਂਕਿ ਸਰਕਾਰ ਦੀਆਂ ਬਹੁਤ ਸਾਰੀਆਂ ਸਕੀਮਾਂ ਨੇ, ਪੰਦਰਾਂ ਸੌ ਰੁਪਏ ਇਹਨਾਂ ਨੂੰ ਪੈਨਸ਼ਨ ਆ, ਉਹ ਜਿਹੜੀ ਆ ਅਵੇਅਰਨੈਸ ਦੀ ਘਾਟ ਦੇ ਕਾਰਨ ਸ਼ਾਇਦ ਇਹਨਾਂ ਲੋਕਾਂ ਨੂੰ ਸਰਕਾਰ ਦੀਆਂ ਯੋਜਨਾਵਾਂ ਦਾ ਨਹੀਂ ਪਤਾ ਸੀਗਾ ਕਿ ਡਿਸੇਬਿਲਟੀ ਪਰਸਨ ਨੂੰ ਜਿਹੜੀਆਂ ਇੰਨੀ ਜਿਹੜੀ ਸਮੇਂ-ਸਮੇਂ ਤੇ ਦਿੱਕਤ ਆਉਂਦੀ ਆ, ਉਹਨੂੰ ਜਿਹੜਾ ਅ, ਸਰਕਾਰ ਦੀਆਂ ਸਕੀਮਾਂ ਨਹੀਂ ਸੀਗੀਆਂ, ਨਹੀਂ ਪਤਾ, ਪਰ ਅਵੇਅਰਨੈਸ ਕਰਕੇ, ਸੰਸਥਾ ਦੇ ਅ, ਜਿਹੜੀਆਂ ਕੋਸ਼ਿਸ਼ਾਂ ਕਰਕੇ, ਅਵੇਅਰਨੈਸ ਕਰਕੇ ਇਹ ਅੱਜ ਆਪਣੇ ਪੈਰਾਂ ਤੇ ਖੜੇ ਹੋਣ ਜੋਗੇ ਜਿਹੜੇ ਹੋਏ ਨੇ। ਤੇ ਇਹ ਕਹਿੰਦੇ ਅਸੀਂ ਅੱਗੇ ਵੀ ਕੰਮ ਕਰਦੇ ਹਾਂ, ਨਾਲ ਪਰਿਵਾਰ ਦੀ ਕਹਿੰਦੇ ਸਾਡੀ ਸਹਾਇਤਾ ਹੋਣ ਨਾਲ ਕੁਛ ਮਦਦ ਜ਼ਰੂਰ ਹੋ ਜਾਏਗੀ। ਕੋਸ਼ਿਸ਼ਾਂ ਨੇ ਸੰਸਥਾ ਦੀਆਂ, ਇਕੱਲਾ ਇਹ ਨਹੀਂ, ਹੋਰ ਵੀ ਕਈ ਅਵੇਅਰਨੈਸ ਦੇ ਕੰਮ ਜਿਹੜੇ ਐਕਟ ਹਿਊਮਨ ਜਿਹੜੀ ਸੰਸਥਾ ਐਨ ਜੀ ਓ ਵੱਲੋਂ ਕੀਤੇ ਜਾਂਦੇ ਨੇ। ਜੇਕਰ ਤੁਹਾਨੂੰ ਵੀ ਕਿਸ ਤਰ੍ਹਾਂ ਦੀ ਕੋਈ ਡਿਸੇਬਿਲਟੀ ਪਰਸਨ ਤੌਰ ਤੇ ਦਿੱਕਤ ਆ ਤਾਂ ਸੰਸਥਾ ਨਾਲ ਜ਼ਰੂਰ ਸੰਪਰਕ ਕਰੋ, ਜ਼ਰੂਰ ਮਦਦ ਕੀਤੀ ਜਾਵੇਗੀ। ਕੈਮਰਾਮੈਨ ਨਿਤਿਨ ਦੇ ਨਾਲ ਗੁਰਦੀਪ ਬੈਨੀਪਾਲ, daily post punjabi.